ਅੱਜ ਦਾ ਦਿਨ ਆਪ ਸਭ ਦੇ ਲਈ ਬਹੁਤ ਹੀ ਮੁਬਾਰਕ ਹੋਵੇ। ਪਿਆਰੋ, ਅਬਰਾਹਮ ਪਰਮੇਸ਼ਰ ਦਾ ਇੱਕ ਬਹੁਤ ਵੱਡਾ ਭਗਤ ਸੀ। ਇੱਕ ਦਿਨ ਪਰਮੇਸ਼ਰ ਨੇ ਉਸ ਨੂੰ ਕਿਹਾ ਕਿ ਮੇਰੇ ਲਈ ਆਪਣੇ ਇਕਲੌਤੇ ਪੁੱਤਰ ਇਸਹਾਕ ਨੂੰ ਬਲੀਦਾਨ ਕਰਕੇ ਚੜ੍ਹਾ। ਇਹ ਉਹੀ ਪੁੱਤਰ ਸੀ ਜਿਹੜਾ ਕਿ ਅਬਰਾਹਮ ਨੂੰ 100 ਸਾਲ ਦੀ ਉਮਰ ਦੇ ਵਿੱਚ ਪਰਮੇਸ਼ਰ ਵੱਲੋਂ ਮਿਲਿਆ ਸੀ। ਪਰ ਹੁਣ ਜਦੋਂ ਅਬਰਾਹਮ ਆਪਣੇ ਇਕਲੌਤੇ ਪੁੱਤਰ ਨੂੰ ਬਲੀਦਾਨ ਕਰਨ ਲਈ ਲੈ ਕੇ ਜਾ ਰਿਹਾ ਸੀ, ਤਾਂ ਉਸ ਦੇ ਪੁੱਤਰ ਨੇ ਉਸ ਨੂੰ ਪੁੱਛਿਆ, ਪਿਤਾ ਜੀ, ਅੱਗ ਅਤੇ ਲੱਕੜੀਆਂ ਤਾਂ ਸਾਡੇ ਕੋਲ ਹਨ, ਪਰ ਲੇਲਾ ਜਿਹੜਾ ਬਲੀਦਾਨ ਕਰਨਾ ਹੈ ਉਹ ਕਿੱਥੇ ਹੈ? ਤਦ ਅਬਰਾਹਮ ਉਤਪਤ ਦੀ ਪੁਸਤਕ 22 ਅਧਿਆਇ ਉਹਦੀ 8 ਆਇਤ ਦੇ ਵਿੱਚ ਕਹਿੰਦਾ ਹੈ ਕਿ ਹੇ ਮੇਰੇ ਪੁੱਤਰ, ਪਰਮੇਸ਼ਰ ਮਸੀਹ ਜੀ ਦੇ ਨਾਮ ਵਿੱਚ ਹੋ ਕੇ ਮੰਗਦੇ ਹਾਂ, ਆਮੀਨ।